ਇਸ ਤਰ੍ਹਾਂ ਹੈ ਇੱਕ ਮਿੰਟ ਮੋਬਾਈਲ ਕਿਦਾ ਆ ਜਿਹੜਾ ਨੀਚੇ 깔 ਆਇਆ ਸੈਸ਼ਨ ਸ਼ੁਰੂ ਹੋ ਰਿਹਾ ਸਾਡੀ ਬੀਏਸੀ ਦੀ ਮੀਟਿੰਗ ਥੋੜੀ ਦੇਰ ਪਹਿਲੇ ਹੋ ਕੇ ਠੀਕ ਹੈ ਜਿਹਦੇ ਵਿੱਚ ਆਨਰੇਬਲ ਸਪੀਕਰ ਸਾਹਿਬ ਗਵਰਨਮੈਂਟ ਵੱਲੋਂ ਸਾਬਲਕਾਰ ਸਿੰਘ ਲੋਕਲ ਸੈਲਫ ਗਵਰਨਮੈਂਟ ਦੇ ਮਨਿਸਟਰ ਅਮਨ अरोड़ा ਜੀ ਫਾਈਨੈਂਸ ਮਨਿਸਟਰ ਚੀਮਾ ਸਾਹਿਬ ਕਾਂਗਰਸ ਵੱਲੋਂ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਤੁਹਾਡਾ ਦਾਸ ਸੀ ਤੇ ਅਕਾਲੀ ਦਲ ਵੱਲੋਂ ਅਕਾਲੀ ਦਲ ਵੱਲੋਂ ਸਾਡੇ ਲੁਧਿਆਣੇ ਤੋਂ ਐਮਐਲਏ ਸਾਹਿਬ ਇਹਾਲੀ ਜੀ ਬੀਏਸੀ ਦੀ ਮੀਟਿੰਗ ਦੇ ਵਿੱਚ ਮੈਂ ਸਪੀਕਰ ਸਾਹਿਬ ਨੂੰ ਇੱਕੋ ਗੁਜ਼ਾਰਿਸ਼ ਕੀਤੀ ਕਿ ਸਪੀਕਰ ਸਾਹਿਬ ਜਦੋਂ ਤੁਹਾਡੀ ਪਾਰਟੀ ਨੂੰ ਪੰਜਾਬ 'ਚ ਰਾਜ ਕਰਨ ਦਾ ਮੌਕਾ ਨਹੀਂ ਸੀ ਮਿਲਿਆ ਤੇ ਮੈਂ ਉਦੋਂ ਯਾਦ ਕਰਾਇਆ ਸੀ ਸਪੀਕਰ ਸਾਹਿਬ ਸਰ ਉਹਨਾਂ ਪਹਿਲੇ ਤੁਸੀਂ ਕਿਉਂਕਿ ਤੁਸੀਂ ਪਿਛਲੀ ਅਸੈਂਬਲੀ ਦੇ ਮੈਂਬਰ ਸੀ ਉਸ ਤੋਂ ਬਾਅਦ ਅਮਨ अरोੜਾ ਜੀ ਉਹ ਵੀ ਅਸੈਂਬਲੀ ਦੇ ਮੈਂਬਰ ਸਨ ਚੀਮਾ ਸਾਹਿਬ ਅਸੈਂਬਲੀ ਦੇ ਮੈਂਬਰ ਸੀ ਤੁਸੀਂ ਇਹ ਵਾਅਦਾ ਕਰਦੇ ਰਹੇ ਕਿ ਜੇ ਸਾਨੂੰ ਤੁਸੀਂ ਵਕਤ ਦਿਓ ਤੇ ਡਾਕਟਰ ਅੰਬੇਦਕਰ ਸਾਹਿਬ ਦੇ ਸੁਪਨਿਆਂ ਮੁਤਾਬਕ ਜਿਨ੍ਹਾਂ ਨੇ ਕਨਸਟੀਟਿਊਸ਼ਨ ਦਾ ਨਿਰਮਾਣ ਕੀਤਾ ਜਿਨ੍ਹਾਂ ਨੇ ਪਾਰਲੀਮੈਂਟਰੀ ਸਿਸਟਮ ਇਨ ਪਲੇਸ ਲੈ ਕੇ ਆਂਦਾ ਸੀ ਅਸੀਂ ਘੱਟੋ ਘੱਟ ਸੈਸ਼ਨ ਤਿੰਨ ਹਿੱਸਿਆਂ ਦੇ ਵਿੱਚ 120 ਦਿਨ ਮਿਨੀਮਮ ਚਲਾਵਾ ਮੈਂ ਤੁਹਾਨੂੰ ਸਾਰੇ ਪੰਜਾਬ ਨੂੰ ਤੁਹਾਡੇ ਟੀਵੀ ਚੈਨਲਜ਼ ਦੇ ਜ਼ਰੀਏ ਇਹ ਜਾਣਕਾਰੀ ਦੇਣਾ ਚਾਹਾਂਗਾ ਕਿ ਪਿਛਲੇ 3 ਸਾਲਾਂ ਦੇ ਵਿੱਚ ਟੋਟਲ ਸੈਸ਼ਨ ਅਜੇ ਤੱਕ 39 ਬਣੇ ਨੇ ਜੇ ਅੱਜ ਦਾ ਸੈਸ਼ਨ ਨੇ 3 ਸਿਟਿੰਗਸ ਵੀ ਲਾੜੋ ਤੇ 6 ਮਹੀਨਾ ਬਾਅਦ ਤੁਹਾਨੂੰ ਪਤਾ ਇਹ ਸੈਸ਼ਨ ਉਹ ਇਹ ਜਾ ਕੇ ਮਾਰਚੇ ਚ ਹੋਣਾ ਤੇ ਮਾਰਚ ਦੇ ਵਿੱਚ ਅਗਲੇ ਸਾਲ ਪੂਰੇ 3 ਸਾਲ ਗਵਰਨਮੈਂਟ ਦੇ ਪੂਰੇ ਹੋ ਜਾਣੇ ਸੋ ਜਿਹੜੇ ਰੂਲਸ ਐਂਡ ਪ੍ਰੋਸੀਜਰਸ ਨੇ ਸਾਡੇ ਵਿਧਾਨ ਸਭਾ ਦੇ ਉਹਦੇ ਵਿੱਚ ਬਕਾਇਦਾ ਤੌਰ ਤੇ ਇਹ ਰੂਲ ਹੈ 14 ਐ ਦੇ ਅਧੀਨ ਕਿ ਮਿਨੀਮਮ ਇੱਕ ਸਾਲ ਚ 40 ਤੋਂ ਘੱਟ ਸਿਟਿੰਗਸ ਨਹੀਂ ਹੋਣੀਆਂ ਚਾਹੀਦੀਆਂ ਤਿੰਨਾਂ ਸਾਲਾਂ ਚ 120 ਬੰਦੀਆਂ ਨੇ ਇਹਨਾਂ ਦਾ ਕਹਿਣਾ ਸੀ ਅਸੀਂ ਇੱਕ ਸਾਲ ਦੇ ਵਿੱਚ 120 ਕਰਿਆ ਕਰਾਂਗੇ ਇਹਨਾਂ ਮੁਤਾਬਕ ਤੇ 360 ਚਾਹੀਦੀਆਂ ਸੀ ਤੇ ਮੈਂ ਇਹ ਦੱਸਣਾ ਚਾਹਾਂਗਾ ਕਿ ਅਜੇ ਤੱਕ ਅੱਜ ਦੇ ਸੈਸ਼ਨ ਨੂੰ ਪਾ ਕੇ ਅੱਜ ਦੀਆਂ ਜਿਹੜਿਆ ਅਗਲੇ 2 ਦਿਨ ਤੇ ਵੀ ਸਿਟਿੰਗਸ ਪਾ ਲਈਏ ਤਕਰੀਬਨ ਟੋਟਲ 39 ਦਿਨ ਦੀਆਂ ਬੰਦੀਆਂ ਸਭ ਤੋਂ ਪਹਿਲੇ ਮੈਂ ਸਮਝਣਾ ਪੰਜਾਬ ਨਾਲ ਬਹੁਤ ਵੱਡਾ ਤਰੋ ਤੇ ਤੋਕ ਸਪੀਕਰ ਸਾਹਿਬ ਦਾ ਕਹਿਣਾ ਸੀ ਸਾਡੇ ਕੋਲ ਬਿਜ਼ਨਸ ਹੈ ਨਹੀਂ ਮੈਂ ਕਿਹਾ ਤੁਹਾਡੇ ਕੋਲ ਬਿਜ਼ਨਸ ਹੈ ਨਹੀਂ ਪੰਜਾਬ ਦੇ ਨੌਜਵਾਨਾਂ ਕੋ ਕੰਮ ਹੈ ਨਹੀਂ ਉਹ ਪੰਜਾਬ ਛੱਡ ਕੇ ਬਾਹਰਲੇ ਮੁਲਕਾਂ 'ਚ ਜਾ ਰਹੇ ਨੇ ਤੁਸੀਂ ਫਿਰ ਅਸੈਂਬਲੀ ਛੱਡ ਕੇ ਘਰਾਂ ਨੂੰ ਚਲੇ ਜਾਓ ਜੇ ਬਿਜ਼ਨਸ ਹੀ ਤੁਹਾਡੇ ਕੋਲ ਹੈ ਨਹੀਂ ਤੇ ਫਿਰ ਅਸੈਂਬਲੀ ਦਾ ਸੀਜ਼ਨ ਅਸੈਂਬਲੀ ਦਾ ਸੈਸ਼ਨ ਜਿਹੜਾ ਇਹ ਤੇ ਫਿਰ ਕਿਹੜੇ ਕੰਮ ਨੂੰ ਆਪਾਂ ਕਰਵਾਉਣਾ ਉਹ ਤੇ ਕਨਸਟੀਟਿਊਸ਼ਨਲ ਜਿਹੜੀ ਹੁੰਦੀ ਕਿ 6 ਮਹੀਨਾ 'ਚ ਇੱਕ ਵਾਰ ਸੈਸ਼ਨ ਬੁਲਾਣਾ ਹੈ ਤੇ ਨਿਰਾ ਲੋਕਾਂ ਦੀਆਂ ਅੱਖਾਂ ਵਿੱਚ ਪੰਜਾਬ ਦੇ ਲੋਕਾਂ ਦੀਆਂ ਅੱਖਾਂ 'ਚ ਮਿੱਟੀ ਪਾਣ ਵਾਲੀ ਧੂੜ ਪਾਣ ਵਾਲੀ ਗੱਲ ਫਿਰ ਮੈਂ ਉਹਨਾਂ ਨੂੰ ਇਹ ਰਾਏ ਦਿੱਤੀ ਕਿ ਮਿਨਿਮਮ ਸੈਸ਼ਨ ਜਿਹੜਾ ਘੱਟ ਤੋਂ ਘੱਟ ਤੁਸੀਂ 10 ਦਿਨ ਹੋਰ ਵਧਾਓ ਮੇਰੀ ਇੱਕ ਉਹਨਾਂ ਨੂੰ ਸਿੱਧੇ ਤੌਰ 'ਤੇ ਐਜ਼ ਅ ਪੰਜਾਬੀ ਮੇਰਾ ਕਹਿਣਾ ਸੀ ਕਿ 117 ਮੈਂਬਰਸ ਨੇ ਹਾਊਸ ਦੇ ਵਿੱਚ ਜੇ ਅਸੀਂ ਹਰ ਐਮਐਲ ਨੂੰ 10 ਮਿੰਟ ਵੀ ਦੇ ਦਈਏ ਨਿਹਰੇ 10 ਤੇ ਉਹਦੇ ਮਤਲਬ 26 ਘੰਟੇ ਵਰਕਿੰਗ ਟਾਈਮ ਬੰਦਾ 26 ਘੰਟੇ ਵਰਕਿੰਗ ਟਾਈਮ ਤੇ ਹਰ ਰੋਜ਼ ਅਸੈਂਬਲੀ ਮਿਲਦੀ ਹੈ ਸਾਢੇ 4 ਘੰਟੇ ਬਸ ਹਰ ਦਿਨ ਦੀ ਸਿਟਿੰਗ ਉਹਦੇ ਵਿੱਚ ਜੇ ਤੁਸੀਂ ਜ਼ੀਰੋ ਆਵਰ ਤੇ ਕੁਐਸਚਨ ਆਰ ਕਰ ਲੋ ਤੇ ਡੇਢ ਘੰਟਾ ਉਹ ਕਰ ਲੋ ਤੇ 3 ਘੰਟੇ ਦੀ ਵਾਕ ਤੇ ਜੇ 26 ਘੰਟਿਆਂ ਨੂੰ ਅਸੀਂ ਡਿਵਾਈਡ ਕਰ ਲਈਏ ਤੇ ਤਕਰੀਬਨ 7 ਦਿਨ ਦਾ ਟਾਈਮ ਤੇ ਨਿਰਾਜ ਜੇ ਐਮ ਐਲ ਏਜ਼ ਨੂੰ ਅਸੀਂ 10 ਮਿੰਟ ਹਰ ਐਮ ਐਲ ਏ ਆਪਣੇ ਏਰੀਆ ਦੀ ਕੋਈ ਨਾ ਕੋਈ ਗੱਲ ਰੱਖਣਾ ਚਾਹੀਦਾ ਇਹਦੇ ਵਿੱਚ ਲਾਅ ਐਂਡ ਆਰਡਰ ਮੈਂ ਉਹਨਾਂ ਨੂੰ ਦੱਸਿਆ ਕਿਸੇ ਆਦਮੀ ਦੀ ਜ਼ਿੰਦਗੀ ਉਹਦਾ maal ਉਹਦੀ ਪ੍ਰੋਪਰਟੀ ਪੰਜਾਬ ਚ ਮਹਫੂਜ਼ ਹੀ ਨਹੀਂ ਲਾਰੈਂਸ ਬਿਸ਼ਨੋਈ ਉਹਦੀ ਇੰਟਰਵਿਊ ਸਾਬਤ ਕਰ ਦਿੱਤੀ ਤੁਹਾਡੇ ਇੱਕ ਸਿਟਿੰਗ ਡੀਜੀਪੀ ਨੇ ਕਿ ਖਰੇੜ ਦੀ CIA ਚ ਹੋਈ ਹੈ ਤੁਹਾਡੀ ਸਰਕਾਰ ਨੇ ਕਰਾਈ ਹੈ ਮੈਂ ਭਗਵੰਤ ਮਾਨ ਜੀ ਨੂੰ ਅੱਜ ਮਹਾਰਾਜਾ ਸਤਾਜ ਨੂੰ ਪੁੱਛਾਂਗਾ ਜਦੋਂ ਆਏ ਕਿ ਮਹਾਰਾਜਾ ਸਾਫ ਥੋੜਾ ਜਿਹਾ ਦਾ ਤੁਸੀਂ ਤੇ ਕਹਿੰਦੇ ਸੀ ਪੰਜਾਬ ਵਿੱਚ ਇੰਟਰਵਿਊ ਨਹੀਂ ਹੋਈ ਸਾਡੀ ਕਿਸੇ ਰੀਅਲ ਚ ਇੰਟਰਵਿਊ ਨਹੀਂ ਹੋਈ ਇਹ ਤਾਂ ਤੁਹਾਡੇ CIA CIA ਦੇ ਵਿੱਚ ਇੱਕ SP ਲੈਵਲ ਦੇ ਅਫਸਰ ਨੇ ਇੰਟਰਵਿਊ ਕਰਵਾਈ ਹੈ ਫੋਨਸ ਆਪਣੇ ਦਿੱਤੇ ਗਏ ਨੇ ਤੇ ਜਿੱਥੇ ਇਹੋ ਜੀ ਸਰਕਾਰ ਫਿਰ ਇਹੋ ਜੀ ਸਰਕਾਰ ਤੋਂ ਕੀ ਲੋਕ رائے ਰੱਖ ਸਕਦਾ ਕੀ ਸਿੱਧੂ ਮੂਸੇਵਾਲੇ ਵਾਲੇ ਦਾ ਪਰਿਵਾਰ ਜਿਹੜਾ ਕੋਈ ਜਸਟਿਸ ਦੀ ਉਮੀਦ ਰੱਖ ਸਕੇਗਾ ਹਜ਼ਾਰਾਂ ਆਦਮੀਆਂ ਨੂੰ ਰੋਜ਼ ਫਰੋਤੀ ਦੀਆਂ ਚਿੱਠੀਆਂ ਆ ਰਹੀਆਂ ਨੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਅਨੇਕਾਂ ਇਨਸੀਡੈਂਟਸ ਸੂਚੇ ਪੰਜਾਬ 'ਚ ਹੋ ਰਹੇ ਨੇ ਤੁਸੀਂ ਕਹਿੰਦੇ ਉੱਥੇ ਸਾਡੇ ਕੋ ਬਿਜ਼ਨਸ ਹੀ ਕੋਈ ਨਹੀਂ ਕਿਸਾਨ ਆ ਕੇ ਬਾਰਡਰਾਂ ਤੇ ਬੈਠੇ ਤੁਸੀਂ ਉਹਨਾਂ ਨਾਲ ਗੱਲ ਕਰਕੇ ਰਾਜ਼ੀ ਨਹੀਂ EMPLOYEES ਆ ਕੇ ਸਾਡੇ ਸਰਕਾਰੀ ਮੁਲਾਜ਼ਮਾਂ ਦੀ ਤੇ ਇੱਥੋਂ ਤੱਕ ਸਿਚੁਏਸ਼ਨ ਹੋ ਗਈ ਇੱਕ ਸਬ ਕਮੇਟੀ ਮਿਨਿਸਟਰਸ ਦੀ ਬਣਾਈ ਹੈ EMPLOYEES ਨੇ ਮਿਲਣ ਤੋਂ ਇਨਕਾਰ ਕਰ ਦਿੱਤਾ ਕਿ ਤੁਸੀਂ ਝੂਠ ਤੋਂ ਇਲਾਵਾ ਤੇ ਤੁਹਾਡੇ ਕੋ ਤੁਸੀਂ PhD ਝੂਠ ਦੀ ਕੀਤੀ ਹੈ ਤੁਹਾਡਾ ਵਿਸ਼ਵਾਸ ਹੀ ਕੋਈ ਨਹੀਂ ਦਿਨਾਂ ਸਾਲਾਂ ਚ ਇੰਨੀ ਵਾਰ ਮੀਟਿੰਗਸ ਹੋ ਗਈਆਂ ਬੇਸੱਤਾ ਹੋਈਆਂ ਸਾਰੀ DAP ਨਕਲੀ ਵਿਕ ਰਹੀ ਹੈ ਪਾਣੀ ਦਾ ਸਰ ਥੱਲੇ ਡਿੱਗ ਰਿਹਾ ਸੈਂਟਰ ਦੀਆਂ ਸਕੀਮਾਂ ਦੇ ਪੈਸੇ ਵਾਪਸ ਜਾ ਰਹੇ ਨੇ ਕਿਉਂਕਿ ਤੁਹਾਡੇ ਕੋਲ ਪੈਸੇ ਨਹੀਂ ਤੇ ਮੈਂ ਇੱਕ ਹੋਰ ਗੱਲ ਇੱਥੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹਾਂਗਾ ਜਿਹੜਾ ਮਹੀਨਾ ਸਪਟੈਂਬਰ ਦਾ ਜੋ ਮੇਰੇ ਕੋਲ ਰਿਪੋਰਟਸ ਨੇ ਜਿੰਨਾ ਇਹ ਕਰਜ਼ਾ ਚੁੱਕ ਸਕਦੇ ਸੀ ਉਹ ਇਹਨਾਂ ਦੀ ਲਿਮਟ ਪੂਰੀ ਹੋ ਚੁੱਕੀ ਹੈ ਸਾਲ ਦੀ ਮੈਂ ਲਿਮਟ ਦੱਸ ਸਪਟੈਂਬਰ ਦੇ ਵਿੱਚ ਇਹਨਾਂ ਕੋਲ ਤਨਖਾਹਾਂ ਤੇ ਪੈਨਸ਼ਨਾਂ ਜੋਗੇ ਵੀ ਪੈਸੇ ਨਹੀਂ ਤਾਂ ਇਹ ਸੈਸ਼ਨ ਛੋਟਾ ਰੱਖਿਆ ਜਾ ਰਿਹਾ ਹੈ ਇਹਨਾਂ ਨੇ ਕੁਝ ਤੇ ਪੈਨਸ਼ਨਾਂ ਦੇਣਗੇ ਫਿਰ ਵੰਡ-ਵੰਡ ਕੇ ਤਨਖਾਹਾਂ ਜੇ ਸਤੰਬਰ ਦੇ ਮਹੀਨੇ ਵਿੱਚ ਕਿਸੇ ਨੂੰ 15 ਦਿਨਾਂ ਬਾਅਦ ਮਿਲੇ ਕੇ ਇਹਨੂੰ ਮਹੀਨੇ ਬਾਅਦ ਕੇ ਇਹਨੂੰ ਸਵਾ ਮਹੀਨੇ ਬਾਅਦ ਇਸ ਕਿਸਮ ਦੀ ਸਰਕਾਰ ਤੋਂ ਕੀ ਥੁੜਿਆ ਮੁੱਖ ਮੰਤਰੀ ਸਾਹਿਬ ਕੋ ਬਖਤੀਆਂ ਨਹੀਂ ਇੱਥੇ ਪੰਜ ਕੋਠੀਆਂ ਉਹਨਾਂ ਦੇ ਕੋਲ ਸੀ ਇੱਕ ਛੇਵੀ ਹੁਣ ਸਰ ਜੌਨ ਲਾਰੈਂਸ ਦੀ ਕੋਠੀ 1858 ਦੀ 11 ਕਿੱਲਿਆਂ ਚ ਜਿਲੰਦਰ ਲੈ ਲਈ ਦੱਸੋ ਅਜੇ ਥੜ ਗਿਆ ਕੰਮ ਸਾਰੇ ਪੰਜਾਬ ਚ ਕਿਸੇ ਪਿੰਡ ਚ ਕਿਸੇ ਸ਼ਹਿਰ ਚ ਇੱਕ ਇੱਟ ਨਹੀਂ ਲੱਗੀ ਇੱਕ ਇੱਟ ਸਾਰੇ ਸ਼ਹਿਰਾਂ ਵਿੱਚ ਇੰਨਾ ਕੂੜਾ ਇੰਨਾ ਗੰਧ ਕੋਈ ਬੈਕਵਾ ਵਰਕਿੰਗ ਨਹੀਂ ਤੁਸੀਂ ਵੇਖਿਆ ਹੋਣਾ ਇੱਕ ਜੇਲ੍ਹ ਸੁਪਰਡੈਂਡੈਂਟ ਖੁਦ ਜੇਲ੍ਹਾਂ ਦਾ ਅਸਤੀਫਾ ਦੇ ਕੇ ਚਲਾ ਗਿਆ ਇੱਕ ਡਿਪਟੀ ਡਾਇਰੈਕਟਰ ਹੈਲਥ ਅਸਤੀਫਾ ਦੇ ਕੇ ਚਲਾ ਗਿਆ ਹਾਲਾਤ ਇਸ ਕਿਸਮ ਦੇ ਨੇ ਮੈਂ ਸਮਝਣਾ ਜਿਹੜੇ ਬਕਾਇਦਾ ਤੌਰ ਜਿਸ ਤਰ੍ਹਾਂ ਬਨਾਨਾ ਰਿਪਬਲਿਕ ਹੁੰਦੀ ਜਾਂ ਕੈਦਾ ਜੰਗਲ ਰਾਜ ਜੰਗਲ ਦਾ ਰਾਜ ਹੈ ਕੋਈ ਇੱਥੇ ਮਨਿਸਟਰ ਜਵਾਬ ਦੇ ਨਹੀਂ ਕਿਸੇ ਦੀ ਕੋਈ ਸੁਣਵਾਈ ਨਹੀਂ ਮੈਂ ਤੇ ਸਪੀਕਰ ਸਾਹਿਬ ਨੂੰ ਰਾਏ ਦਿੱਤੀ ਸਪੀਕਰ ਸਾਹਿਬ ਜੇ ਦੇਣੀ ਵਧਾ ਲੋ ਅਸੈਂਬਲੀ ਦੇ ਤੁਹਾਡੀ ਵੀ ਸੁਣਵਾਈ ਚੱਲਦੀ ਰਹੇਗੀ ਕਿਉਂਕਿ ਸਾਨੂੰ ਪਤਾ ਲੱਗਾ ਤੁਹਾਨੂੰ ਵੀ ਕੋਈ ਨਹੀਂ ਪੁੱਛਦਾ ਜੀ ਜਿੰਨਾ ਕੁ ਦਿਨ ਇੱਥੇ ਅਸੈਂਬਲੀ ਦਾ ਸੈਸ਼ਨ ਚੱਲੇਗਾ ਘੱਟ ਤੋਂ ਘੱਟ ਕੋ 4 ਦਿਨ ਤੁਹਾਡੀ ਵੀ ਸੁਣਵਾਈ ਰਹੇਗੀ ਸੋ ਇਹ ਸਾਰੇ ਇਸ਼ੂ ਜਿਹੜੇ ਲਾਅ ਐਂਡ ਆਰਡਰ ਦਾ ਪਰ ਗਾੜੀ ਬਹਿਬਲ ਕਲਾਂ ਦਾ ਵੇਖੋ ਬਰਗਾੜੀ ਬਹਿਬਲ ਕਲਾਂ ਦਾ ਇੰਨਾ ਨੇ ਇੱਕ ਸਿੱਖ ਸੂਬੇ ਦੇ ਵਿੱਚ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਅਜੇ ਤੱਕ ਢਾਈਆਂ ਸਾਲਾਂ ਦਾ ਚਲਾਨ ਪਿਆ ਮਨਜ਼ੂਰੀ ਨਹੀਂ ਦਿੱਤੀ ਭਗਵੰਤ ਮਾਨ ਨੇ ਉਹ ਸਾਧੂ ਨੂੰ ਸੱਚੇ ਸੌਦੇ ਵਾਲੇ ਸਾਧੂ ਨੂੰ ਅਜੇ ਤੱਕ ਮਨਜ਼ੂਰੀ ਨਹੀਂ ਦਿੱਤੀ ਸਾਰੇ ਕੇਸਸ ਪੰਜਾਬ ਚੋਂ ਟ੍ਰਾਂਸਫਰ ਹੋ ਕੇ ਚੰਡੀਗੜ੍ਹ ਚਲੇ ਗਏ ਕਿਤੇ ਵੀ ਇਸ ਗਵਰਨਮੈਂਟ ਨੇ ਉਹਨਾਂ ਕੇਸਸ ਨੂੰ ਚੈਲੰਜ ਨਹੀਂ ਕੀਤਾ ਬਕਾਇਦਾ ਤੌਰ ਤੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਹਦੀਨ ਇਹ ਕੇਸ ਢਿਲੇ ਪਾਏ ਜਾ ਰਹੇ ਨੇ ਬਹੁਤ ਸਾਰਿਆਂ ਨੂੰ ਉਹਨਾਂ ਦੇ ਗੇਸ ਕੋਰਟ ਪ੍ਰਸੀਡਿੰਗਸ ਬੰਦ ਕਰ ਦਿੱਤੀਆਂ ਗਈਆਂ ਅਜੇ ਅਜੇ ਉਹ ਕਹੀਦਾ ਕਿ ਸੈਕਸ਼ਨ ਵਧਾਓ ਅਸੀਂ ਚਰਚਾ ਕਰਨੀ ਹੈ ਤੁਹਾਨੂੰ ਪਤਾ ਹੋਵੇਗਾ ਇਹਨਾਂ ਦੇ ਆਪਣੇ ਇੱਕ ਐਮਐਲਏ ਕੁਮਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ ਉਹ ਇਹਨਾਂ ਦੇ ਹੀ ਐਮਐਲਏ ਨੇ ਉਹ ਪਿਛਲੇ 2.5 ਸਾਲ ਦੇ ਮੈਂ ਵੀ ਉਹਨਾਂ ਦੀ ਮਦਦ ਕਰਦਾ ਰਿਹਾ 22 ਸਾਲ ਹੋ ਗਏ ਨੇ ਕਦੀ 5 ਮਿੰਟ ਦਾ ਟਾਈਮ ਵਰਗਾੜੀ ਬਾਈਬਲ ਕਲਾ ਤੇ ਟਾਈਮ ਨੇ ਦਿੱਤਾ ਕਿ ਅਸੀਂ ਇਹ ਬੇਅਦਬੀਆਂ ਦੇ ਖਿਲਾਫ ਕੋਈ ਚਰਚਾ ਕਰ ਸਕੀਏ ਹੈਲਥ ਦਾ ਕੀ ਹਾਲ ਹੈ ਸੈਂਟਰ ਦੀਆਂ ਸਾਰੀਆਂ ਸਕੀਮਾਂ ਰੋਕੀਆਂ ਮੈਂ ਪੁੱਛਣਾ ਚਾਹਨਾ ચીਫ ਮਿਨਿਸਟਰ ਸਾਹਿਬ ਕੋ ਨੈਸ਼ਨਲ ਹਾਈਵੇਜ਼ ਜਿਹਦੇ ਵਿੱਚ 56000 ਕਰੋੜ ਰੁਪਏ ਸੈਂਟਰ ਨੇ ਲਾਣਾ ਤੁਹਾਡੇ ਕੋ ਰੁਪਈਆ ਇੱਕ ਨਹੀਂ ਜਾਣਾ ਤੁਹਾਡੇ ਕੋ ਵੀ ਜ਼ਮੀਨਾਂ ਦੀ ਜਿਹੜੀ ਹੈ ਬਕਾਇਦਾ ਤੌਰ 'ਤੇ ਇਨੀ ਲੈਕਸਿਟੀ ਹੈ ਕਿ ਤੁਸੀਂ ਕਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਅਸੀਂ ਜ਼ਮੀਨਾਂ ਲੈ ਕੇ ਉਹਨਾਂ ਨੂੰ 4 ਗੁਣਾ ਧਾਮ ਵੀ ਮਿਲੇ ਨੇ 4 ਗੁਣਾ ਭਾਅ ਵੀ ਕਿਸਾਨਾਂ ਨੂੰ ਮਿਲ ਰਿਹਾ ਸੀ ਘੱਟੋ ਘੱਟ ਆਪਣੇ ਇਨਫਰਾਸਟ੍ਰਕਚਰ ਦੀ ਬਿਹਤਰੀ ਵਾਸ ਅਸੀਂ ਨੈਸ਼ਨਲ ਹਾਈਵੇਜ਼ ਸ਼ੁਰੂ ਕਰਵਾ ਸਕੀਏ ਪਾਕਿਸਤਾਨ ਦਾ ਬਾਰਡਰ ਅਜੇ ਤੱਕ ਨਹੀਂ ਖੁੱਲ੍ਹਾ ਕਦੀ ਪ੍ਰਾਈਮ ਮਿੰਿਸਟਰਾਂ ਨਾਲ ਮੀਟਿੰਗ ਨਹੀਂ ਕੀਤੀ ਰੂਰਲ ਡਿਵੈਲਪਮੈਂਟ ਫੰਡ ਦੇ ਪੈਸੇ ਫਸੇ ਨੇ ਸਾਡੇ ਹੈਲਥ ਦੇ ਪੈਸੇ ਫਸੇ ਨੇ ਸਾਡੀ ਐਜੂਕੇਸ਼ਨ ਦੇ ਪੈਸੇ ਉੱਥੇ ਫਸੇ ਨੇ ਕਦੀ ਆਪੋਜੀਸ਼ਨ ਨੂੰ ਨਾਲ ਨਹੀਂ ਲਿਆ ਕਦੀ ਆਪਣੇ ਐਮਪੀ ਨਾਲ ਨਹੀਂ ਲਿਆ ਕਦੀ ਪ੍ਰਾਈਮ ਮਿੰਿਸਟਰ ਨਾਲ ਮੁਲਾਕਾਤ ਨਹੀਂ ਕੀਤੀ ਸੋ ਇਹ ਸਾਰੇ ਕਿਸਾਨਾਂ ਦੇ ਵੀ ਹੁਣ ਵੇਖੋ ਕਿਸਾਨ ਇਕੱਠੇ ਹੋਏ ਆ ਵਿਧਾਨ ਸਭਾ ਵੱਲੋਂ ਮੂਹ ਕਰ ਰਹੇ ਆ ਆ ਰਹੇ ਆ ਇਹ ਵੇਖੋ ਮੇਰੀ ਸੁਣ ਲੋ ਨਹੀਂ ਰੋਕਣਗੇ ਜੀ ਇਹ ਦਾ ਇਹ ਬੇਸਿਕਲੀ ਵੇਖੋ ਇਹ ਕੇਜਰੀਵਾਲ ਸਾਹਿਬ ਦੀ ਤੇ ਸਰਕਾਰ ਹੀ ਹੈ ਮੇਰੀ ਇੱਕ ਮੈਂ ਪਹਿਲੇ ਹੱਥੋਂ ਕਹਿੰਦਾ ਰਿਹਾ ਉਹ ਫਿਰ ਮੈਂ ਇਹੀ ਗੱਲ ਕਹਿ ਰਿਹਾ ਸਾਰਾ ਭਾਜਪੀ ਦੀ ਸਰਕਾਰ ਦੇ ਇਸ਼ਾਰੇ ਤੇ ਭਗਵੰਤ ਮਾਨ ਕੰਮ ਕਰ ਸਰ ਇੰਨੀ ਕੰਮ ਕੀ ਮਨਿਸਟਰ ਜਿਹੜਾ ਇਸ ਟਾਈਮ ਹੀ ਇਜ਼ ਐਕਟਿੰਗ ਔਨ ਡਾਇਰੈਕਸ਼ਨਸ ਆਫ ਦੀ ਮਿਨਿਸਟਰੀ ਆਫ ਹੋਮ ਅਫੇਅਰਸ ਕਿਸਾਨਾਂ ਨੂੰ ਜਸਟਿਸ ਕਿੱਥੋਂ ਮਿਲਣੀ ਜੀ ਸਰ ਇਨੀ ਕਮੀਆਂ ਦੇ ਚੰਡੀਗੜ੍ਹ ਤੁਸੀਂ ਫੇਰ ਇਕੱਠੇ ਹੋ ਕਿੱਥੇ ਕਿੱਥੇ ਜੀ ਚੰਡੀਗੜ੍ਹ ਸਾਨੂੰ ਕਿੱਥੇ ਇਕੱਠੇ ਵੇਖ ਕੇ ਮੈਂ ਤੈਨੂੰ ਕਦੀ ਸਾਸੀ ਗੱਲ ਨਹੀਂ ਬੁਲਾਈ ਢਾਈਆਂ ਸਾਲਾਂ ਕਾਂਗਰਸ ਦੀ ਗੱਲ ਕਰ ਰਿਹਾ ਕਾਂਗਰਸ ਕਾਂਗਰਸ ਤੁਸੀਂ ਕਾਂਗਰਸ ਚੰਡੀਗੜ੍ਹ ਵਾਲਿਆਂ ਨੂੰ ਪੁੱਛੋ ਨਾ ਤੁਸੀਂ ਪੰਜਾਬ ਵਾਲਿਆਂ ਨਾਲ ਗੱਲ ਕਰ ਰਹੇ ਹੋ ਤੁਸੀਂ ਪੰਜਾਬ ਵਾਲਿਆਂ ਨਾਲ ਗੱਲ ਕਰ ਰਹੇ ਹੋ ਕਿਸਾਨੋਂ ਕੋ ਮਿਲਨੇ ਜਾਓਗੇ ਅੱਜ ਕਹਿ ਰਹੇ ਨੇ ਜੀ ਕਹਿ ਰਹੇ ਨੇ ਕਿ প্রচারਾਂ ਦੇ ਵਿਚਾਰ ਨੇ ਇਹਨਾਂ ਨੇ ਕੀ ਤੂੰ ਆਪ ਸੋਚ ਸਕਦੇ ਹੋ ਇਹ ਤੇ ਇਹਨਾਂ ਦੀ ਕਨਸਟੀਟਿਊਸ਼ਨ ਮਜਬੂਰੀ 6 ਮਹੀਨਿਆਂ 'ਚ ਇੱਕ ਦਿਨ ਸੈਸ਼ਨ ਬੁਲਾਣਾ ਹੋ ਇਹਨਾਂ ਦੀ ਮਜਬੂਰੀ ਹੈ ਇੱਕ ਦਿਨ ਲਾਣਾ ਫਿਰ ਭੱਜ ਜਾਣਾ ਇਹ ਕਿਸਾਨਾਂ ਨੂੰ ਇੱਕ ਵਾਰ ਜਵਾਸ ਹਿੰਦੀ ਦੇ ਮਾਰਿਆ ਨੇ ਦਰਾਜ ਕੀਤਾ ਹਰਿਆਣਾ ਨੇ ਖੜ ਜਾ ਸਰਕਾਰ ਕਰ ਰਹੇ ਦੇਖੋ ਉਹ ਤੇ ਹਰਿਆਣੇ ਵਾਲੇ ਕਰਦੇ ਮਜਾ ਵਾਲਿਆਂ ਨੇ ਥੋੜਾ ਕੀਤਾ ਬਟ ਮੇਰਾ ਇੱਕ ਦਾਵਾ ਹੈ ਕਿ ਨੀਰੀ ਕਾਗਜ਼ਾਂ ਚ ਕੰਮ ਇਹਨਾਂ ਕੋ ਪੈਸਾ ਨਹੀਂ 230 ਕਰੋੜ ਰੁਪਈਆ ਚਾਹੀਦਾ ਇਹਨਾਂ ਕੋ ਫੰਡਸ ਦੀ ਅਵੇਲੇਬਿਲਟੀ ਕੋਈ ਨਹੀਂ ਤਨਖਾਹਾਂ ਵੰਦੂ ਪੈਨਸ਼ਨ ਦੇਣ ਦੇ ਪੈਸੇ ਕੋਈ ਨਹੀਂ ਇਹ ਮਾਲਵਾ ਲਹਿਰ ਇਹਨਾਂ ਨੇ ਨਿਹਰਾ ਜਿਸ ਤਰ੍ਹਾਂ ਬਾਕੀ ਝੂੜਦਾ ਪਲੰਦਾ ਲੋਕਾਂ ਨੂੰ ਇਹਨਾਂ ਨੇ ਅਜ ਜਿਸ ਤਰ੍ਹਾਂ ਸਾਰੇ EMPLOYEES ਨੂੰ ਝੋਟ ਬੋਲਿਆ ਕਿ ਸਾਲਾਂ ਨੂੰ ਬੋਲਿਆ ਇਹ ਵੀ ਲੋਕਾਂ ਨੂੰ ਨਾਲ ਲਾਣ ਵਾਸਤੇ ਕਿ ਛੂੜਦਾ ਇੱਕ ਅਜੰਡਾ ਛੱਡਿਆ ਉਹ ਵੀ ਮਹੀਨੇ ਦੋ ਮਹੀਨੇ ਤਿੰਨਾਂ ਤੁਹਾਨੂੰ ਨਜ਼ਰ ਆ ਜਾਏਗਾ ਸਾਨੂੰ ਇਰੀ ਨਹੀਂ ਬਣਨੀ ਜੀ ਸਾਰੇ ਜਿਹੜੇ ਇਰੀਗੇਸ਼ਨ ਦੇ ਟੌਪ ਅਫਸਰਸ ਨੂੰ ਨੇ ਮੈਨੂੰ ਆਪ ਦੱਸਿਆ ਕਿ ਬਾਲੋਸਾ ਪੋਸੀਬਲੀ ਹੈ ਨਹੀਂ ਕਿਉਂਕਿ ਨਾ ਹੀ ਸੀਰੀਅਸ ਹੈ ਨਾ ਜਿਹ ਡਰਾਇੰਗਸ ਬਣੀਆਂ ਨੇ ਨਾ ਸਾਡੇ ਕੋਲ ਪੈਸਿਆਂ ਦਾ ਕੋਈ ਪ੍ਰਬੰਧ ਹੈ ਜੀ ਐਂਡ ਇਹ ਕੋਈ ਸੌਖਾ ਕੰਮ ਤੇ ਹੈ ਨਹੀਂ ਜੀ ਤੋਂ ਇਸ ਗੱਲ ਕਰਨ ਇਟਸ ਕੰਪਲੀਟ ਹੀ ਇਸ ਟੇਕਿੰਗ ਦੀ ਸਟੇਟ ਫਾਰ ਅ ਰਾਈਟ